ਜੋ ਕਿ ਹਰ ਬੁੱਧਵਾਰ ਨੂੰ ਲੱਗਦੀ ਹੈ। ਦੇਖੋ ਜੀ ਬੱਕਰੀਆਂ, ਜਿਸ ਵੀਰ ਨੇ ਲੈਣੀ ਆ ਬੱਕਰੀ ਤੇ ਧਨੌਲਾ ਬੱਕਰੀ ਮੰਡੀ ਪਹੁੰਚੋ। ਤੇ ਅੱਜ ਸਾਰਾ ਦਿਨ ਮੰਡੀ ਲੱਗਣੀ ਆ। ਇੱਧਰ ਸਾਡੇ ਸਦੀਕ ਚਾਚੇ ਹੁਣੀ ਵੀ ਤੇ ਸੌਦੇ ਕਰਾ ਰਹੇ ਨੇ। ਦੇਖੋ ਜੀ, ਕਰੋ ਚੈੱਕ। ਮੰਡੀ ਥੋੜ੍ਹੀ ਜਿਹੀ ਠੰਡੀ ਚੱਲ ਰਹੀ ਹੈ ਜੀ। ਤੇ ਆਹ ਦੇਖੋ ਜੀ, ਅਜੇ ਇਕੱਠ ਘੱਟ ਹੋਇਆ ਅੱਜ ਤੇ ਕੁਛ ਆਈ ਜਾਂਦੇ ਨੇਗੇ। ਕਿਸੇ ਵੀਰ ਨੇ ਵੀ ਬੱਕਰਾ ਬੱਕਰੀ ਲੈਣੀ ਆ ਤਾਂ ਪਹੁੰਚੋ ਆਪਣੇ ਧਨੌਲਾ ਬੱਕਰੀ ਤੇ ਮੰਡੀ ਤੇ। ਤੇ ਹੁਣ ਦਿਖਾਉਣੇ ਆਪਾਂ ਇਹ ਪੱਠਾਂ, ਬਣੇ ਰਹੋ। ਦੇਖੋ, ਇੱਧਰ ਮੋਟਰਸਾਈਕਲ ਤੇ ਲੈ ਕੇ ਆ ਰਹੇ ਨੇ ਬੱਕਰੀਆਂ। ਤੁਹਾਨੂੰ ਸੋਹਣੀਆਂ ਸੋਹਣੀਆਂ ਬੱਕਰੀਆਂ ਦਿਖਾਉਣੀਆਂ ਪਹਿਲਾਂ ਤਾਂ ਜੀ। ਆਹ ਦੇਖੋ, ਕਿਸੇ ਵੀਰ ਨੇ ਵੀ ਲੈਣੀ ਆ, ਦੇਖ ਲਓ। ਜਿਵੇਂ ਬੱਕਰੀਆਂ, ਇੱਧਰ ਬੱਕਰੀਆਂ। ਹਾਂ, ਘੈਂਟ ਘੈਂਟ ਪੱਠਾਂ। ਕਰੋ ਚੈੱਕ। ਗੱਡੀ 'ਚ ਲਾ ਰਹੇ ਨੇ ਬੱਕਰੀਆਂ। ਰਾਈਟ। ਮਾਨ ਸਾਹਿਬ ਜੀ, ਤੁਸੀਂ ਨਹੀਂ ਪਹੁੰਚੇ। ਮਾਨ ਸਾਹਿਬ, ਤੁਸੀਂ ਕਦ ਆਉਂਗੇ? ਹਾਂ, ਇੱਧਰ ਪਹੁੰਚ ਰਹੇ ਨੇ ਜੀ। ਬੱਕਰੀਆਂ ਬੱਕਰੀਆਂ ਲੈ ਕੇ। ਚੈੱਕ ਕਰੋ।
ਵੇਖੋ। ਇਹ ਵਰਦੀ ਆ। ਇੱਧਰ ਆਪਣੇ ਫੀਡ ਫੂਡ ਜੀ, ਇੱਧਰ ਆਹ ਸਮਾਨ, ਇੱਧਰ ਬੱਕਰੀਆਂ, ਇੱਧਰ ਕੋਲਡ ਡਰਿੰਕ ਵਗੈਰਾ ਪੀਣ ਵਾਲਾ। ਆਹ ਚੈੱਕ ਕਰੋ। ਆਹ ਸਾਡਾ ਬੌਬੀ। ਕੀ ਲਾਈ ਜਾਂਦੇ ਹੋ? ਹੈਗਾ ਉਹ ਖੜਾ। ਵਧੀਆ। ਕੀ ਲਾਈ ਜਾਂਦੇ ਹੋ?
ਕੀ ਰੇਟ ਨੇ ਬੱਕਰੇ ਬੱਕਰਿਆਂ ਦੇ?
ਬੱਕਰੀਆਂ ਦੇ ਸਸਤੇ ਤੋਂ ਸਸਤੇ, ਮਹਿੰਗੇ ਤੋਂ ਮਹਿੰਗੇ। 5000, 6000, 7000, ਜਿੰਨੇ ਮਰਜ਼ੀ ਲੈ ਲਾ। ਘੱਟ ਭਾਰੀ ਆ ਮੰਡੀ ਥੋੜ੍ਹੀ ਜਿਹੀ, ਨਹੀਂ ਤਾਂ ਵਧੀਆ ਭਰਦੀ ਹੁੰਦੀ ਆ।
ਅਜੇ ਟਾਈਮ ਵੀ 11 ਵਜੇ।
ਭਦੌੜੀਆ ਸਾਹਿਬ ਵੀ ਪਹੁੰਚ ਗਏ ਨੇ। ਭਦੌੜੀਏ, ਲੇਟ ਹੋ ਗਿਆ, ਲੇਟ ਹੋ ਗਿਆ।
ਇਹਦਾ 20 ਗੇੜ ਲਾ ਗਿਆ।
ਅੱਛਾ, ਦੁਬਾਰੇ ਆ ਗਿਆ। ਹੋਰ ਠੀਕ ਠਾਕ ਆ ਬਾਈ? ਇਹ ਸਾਡੇ ਭਦੌੜੀਆ ਸਾਹਿਬ ਜੀ।
ਓਕੇ ਜੀ।
ਦੇਖੋ।
YouTube channel subscribe ਕਰ ਦਿਓ ਜੀ, ਫਾਰਮਰ ਕਿੰਗ 911। ਨਾਲੇ ਲੱਬੇ ਦਾ ਚੈਨਲ ਆ ਲੋਟ, ਸਬਸਕ੍ਰਾਈਬ ਕਰ ਦਿਓ ਬਾਈ ਬਣ ਕੇ, ਤੁਹਾਡੀ ਕਿਰਪਾ ਦੇ ਨਾਲ ਚੈਨਲ ਚੱਲਣਗੇ, ਠੀਕ ਆ?
ਹਾਂ।
ਧੰਨਵਾਦ ਬਾਈ।
ਸਪੋਰਟ ਕਰੋ ਜੀ ਵੱਧ ਤੋਂ ਵੱਧ।
ਫੇਸਬੁੱਕ ਪੇਜ ਆ ਜੀ, ਇਹਨੂੰ ਸਭ ਫਾਲੋ ਕਰ।
ਤੇ ਲਓ ਮਿੱਤਰੋ।
ਸਪੋਰਟ ਜ਼ਰੂਰੀ ਆ।
ਕਿਵੇਂ ਚੱਲਦੀ ਹੈ ਗੇਮ?
ਗੇਮ ਮਾਰਾ ਸਿੱਧੀ ਨਹੀਂ।
ਇੱਕ ਗੇਮ ਉਹਦੇ 'ਚ ਤਾਂ ਹੈਗਾ 50-60 ਰੁਪਏ ਉਹ 'ਚ।
ਨਾ,
ਇੱਕ ਗੇਮ 1 ਰੁਪਏ ਵਾਲੀ ਆ, ਉਹਦੇ ਵਿੱਚ ਤਾਂ 1000 ਬਣ ਜੇ। 1 ਰੁਪਏ ਵਾਲੀ ਤੋਂ ਸਟਾਰਟ ਆ, ਉਹਦੇ ਵਿੱਚ ਪਾ ਲਾ, ਤੈਨੂੰ ਮੈਂ ਦੱਸਦਾ। 1 ਰੁਪਏ ਵਾਲੀ, ਉਹ ਤਾਂ ਹੌਲੀ ਹੌਲੀ ਖੇਡੀ ਚੱਲ, ਉਹਦਾ ਹੀ ਨਹੀਂ ਪਤਾ। ਉਹ ਪਹਿਲਾਂ ਨਵਾਂ ਖੇਡਦਾ ਪਹਿਲੀ ਵਾਰੀ, ਉਹਨੂੰ ਦਿੰਦੇ ਨੇ ਉਹ।
ਅੱਛਾ।
ਮੈਨੂੰ ਭੈਣ ਚੋ 3200 ਰੁਪਏ ਬਣ ਗਿਆ ਪਰਸੋਂ ਚੌਥੇ, ਮੈਂ ਪਹਿਲੀ ਵਾਰ ਖੇਡੀ ਸੀਗੀ। ਹਾਂ, 1-1 ਰੁਪਏ ਵਾਲੀ ਆ, ਉਹ ਨਾ ਗੁਣਾ ਚ ਆਉਂਦੇ ਨੇ ਪੈਸੇ। ਤੂੰ ਕੱਢ ਤਾਂ ਸਹੀ, ਤੈਨੂੰ ਮੈਂ ਦੱਸਦਾ ਯਾਰ।
ਉਹ ਤਾਂ ਘਰੇ ਪਿਆ ਗਾ ਮੋਬਾਈਲ।
ਅੱਛਾ। ਉਹ ਬਾਹਲੀ ਗਾਣ
ਚ 100 ਹਾਰ ਗਿਆ ਭੈਣ ਦਾ ਯਾਰ, 300-250 ਬਣਾ ਲਿਆ।
ਪੈਸੇ ਤਾਂ ਬਣਦੇ ਆ, ਉਹ ਗੇਮ ਖੇਡਣੀ ਆ, ਉਹ ਦੇਖੀ ਤੂੰ। ਕਿੰਨੀ ਘੈਂਟ ਹੈਗੀ।
ਕੀ ਫਾਇਦਾ ਯਾਰ, ਪੈਸੇ ਹਾਰ ਜਾਵਾਂਗੇ ਯਾਰ।
ਨਹੀਂ ਨਾ, ਐਂ ਨਾ ਉਹ ਕਰ, ਬਾਹਲੇ ਨਾ ਹਾਰੇ ਉਹਦੇ ਵਿੱਚ ਪੈਸੇ। ਦੇਖ ਦੇਖ ਕੇ ਖੇਡੇ, ਦੇਖ ਕੇ।
ਮੈਂ ਤਾਂ ਤੈਨੂੰ ਵੀ ਫਿਰ ਆਇਆ ਦੇਣਾ ਖੇਡਣ।
ਮੈਂ ਤਾਂ ਘੱਟ ਖੇਡਦਾ, ਮੈਂ ਤਾਂ ਬਾਹਲੀ ਘੱਟ ਖੇਡਦਾ। ਸਟਾਰਟਿੰਗ ਚ ਵੀਰੇ ਪੈਸੇ ਵਧੀਆ।
ਕਮਾਊ ਯਾਰ, ਇਹ ਕਿੰਨਾ ਕੁ ਕਮਾਊ ਯਾਰ? ਹੁਣ ਉਹ ਗਾਹਕ ਨਾਲੇ ਹੋਰ ਲੱਗ ਗਿਆ ਬਾਈ, ਮੈਂ ਤਾਂ
ਗਾਹਕ ਚੱਲਦੇ ਆ ਫਿਰ, ਤੈਨੂੰ ਪਤਾ ਨਾ ਤੇਰੇ ਫਿਰ।
ਝਾਕ ਤਾਂ ਮੈਨੂੰ ਹੋ ਜਾਂਦੀ।
ਨੂੰ ਮਾਰ।
ਚੱਲ ਮੈਂ ਕਰਦਾ ਇੱਕ ਮਿੰਟ।
ਆ ਲੋਟ ਆ ਫਿਰ, ਹੁਣ ਫਰਕ ਵੀ ਕੀ ਆ? ਯਾਰ, ਇਹ ਕਿੱਡੀ ਗੱਲ ਹੈ ਯਾਰ, ਮੰਨਿਆ ਵੀ ਹੋਰ।
ਲਾਈਵ ਚਲਾਈਏ ਯਾਰ।
ਬਣਾ ਲੈ।
ਮੈਂ ਕਹਿੰਦਾ ਫਿਰ ਤੂੰ ਤਸੱਲੀ ਵਾਲਾ ਕੰਮ ਕਰਕੇ ਜਾਵਾਂਗਾ, ਕੋਈ ਕੰਮ ਨਹੀਂ ਕਰਦਾ।
ਪੈਸੇ ਗੁਰੀ ਓਏ, ਉਹ ਨਹੀਂ ਹੋਣੇ ਨਹੀਂ।
ਨਾ ਪੰਜ।
ਏ ਉਹ ਨਹੀਂ, ਅਰੇ ਪੈਸੇ ਕੱਢ ਲੈ, ਫੋਨ ਕੱਢ ਲੈ ਤੇਰੀ ਮਾਂ ਦੀ।
ਉਹ ਲੈ ਫੜ ਪੈਸੇ, ਭੈਣੇ ਚੋਰੀ ਦੇ ਨੇ, ਮੈਂ
ਉਹ ਚੱਲ ਪੈਸੇ ਕਿੱਧਰੇ ਭੱਜੇ ਜਾਂ ਉਹ ਨਹੀਂ ਜਾਣਦਾ ਜਾਂ ਤੂੰ ਨਹੀਂ ਜਾਣਦਾ।
ਲੈ, ਚੋਰੀ ਦੇ।
ਹੋਣਾ ਨਹੀਂ ਤਾਇਆ।
ਚੁੱਪ ਕਰ ਜੰਮਾ ਜਾ।
ਓਏ ਹੋਣਾ ਨਹੀਂ ਤਾਇਆ।
ਉਹ ਖੜਤਾ ਯਾਰ।
ਉਹ ਉਹੀ ਬਾਹਲਾ ਕਰੜਾ ਜਿਹਾ ਹੋਈ ਜਾ ਹੁਣ, ਉਹੀ ਠੇਕਾ ਜਿਹਾ ਉਹ ਕਰੀ ਜਾਂਦਾ ਤੂੰ, ਜਵਾਕਾਂ ਦੀਆਂ ਗੱਲਾਂ ਕਰੀ ਜਾਂਦਾ। ਮੁੜ ਕੇ ਬੰਦਾ ਹਾਕ ਮਾਰ ਗਿਆ ਇੱਥੇ।
ਐਵੇਂ ਹਿੱਸੇਦਾਰ ਨਾਲ ਪਈ ਜਾਊ, ਹਿੱਸੇਦਾਰ ਆ ਮੇਰਾ ਉਹ ਬੰਦਾ ਖੜਾ ਜਿਹੜਾ।
ਕਿਹੜਾ?
ਉਹ ਦੇਖੋ।
ਕੋਲੇ ਮਾਰ ਬਾਈ ਨੂੰ, ਹਾਕ ਹਿੱਸੇਦਾਰ ਨੂੰ ਹਾਕ ਮਾਰਨਾ, ਹਿੱਸੇਦਾਰ ਨੂੰ ਐ ਥੋੜਾ ਹੁੰਦਾ।
ਜਦੋਂ ਇੱਕ ਜਣਾ ਦੋ ਗੱਲਾਂ ਬਣੀ ਜਾਂਦੀਆਂ।
ਤੂੰ ਕੋਲੇ ਹਾਕ ਮਾਰ।
ਐਂ ਤਾਂ ਨਹੀਂ ਹੁੰਦਾ, ਤੂੰ ਕਿਹੜਾ ਵਿੱਚੋਂ।
ਹੋਰ ਹੁਣ।
ਫੜਦਾ ਲੈ, ਫੜਦਾ ਲੈ, ਦੇ ਦੇ, ਤੂੰ ਆਪ ਹੀ ਕਹੀਂ ਚੌੜਾ ਹੋਈ ਜਾਂਦਾ।
ਮਿੰਟਾਂ 'ਚ ਹਿੱਸੇਦਾਰ ਬਣਾ ਲਿਆ।
ਨਹੀਂ ਜੇ ਹੈਗਾ ਤਾਂ ਠੀਕ ਹੈ ਨਾ।
ਹੋਣਾ ਨਹੀਂ ਮਠਿਆ।
ਚੱਲ ਜਦੋਂ ਨਾ।
ਨਾ ਹੁਣ ਦੁੱਖ ਕੀ ਹੈ ਤੈਨੂੰ ਇਹਦਾ ਦੱਸ ਦੇ।
ਤੈਨੂੰ ਕਿਹਾ ਹੋਇਆ ਨਾ 500 ਹੋਰ।
ਹਰ ਬੁੱਧਵਾਰ ਨੂੰ ਲਾਈਵ।
ਅੱਠ ਨੂੰ।
ਲਓ ਜੀ ਸੌਦਾ।
ਮੈਂ ਕਿਹਾ ਤੂੰ ਭੈਣ ਦੁਖੀ ਇਹਦਾ ਫਿਰ ਪਾਸ ਹੋਈ ਖੜਾ।
ਸਦੀਕ।
ਓ ਯਾਰ ਹੁਣ
ਸੌਦਾ।
ਵੇਚ ਲੈ, ਵੇਚ ਲੈ, ਕੋਈ ਪੁੱਤ ਵੇਚ ਲੈ।
ਨਹੀਂ ਫਿਰ ਘਰੇ ਮੁੜ।
ਤੂੰ ਦੇਖ ਬਈ ਆਪਦੀ ਮਰਜ਼ੀ। ਉਰੇ ਆ ਓਏ, ਉਰੇ ਆ।
ਲਵੇ ਤਾਂ ਖੜ ਜਾ, ਭੱਜਿਆ ਜਾਨਾ। ਖੜ ਕੇ ਗੱਲ ਕਰ।
ਇੱਧਰ ਤੁਰ ਕੀ ਹੈ?
ਬੱਕਰਾ ਫੜਦਾ, ਉਹ ਨਿੰਬੂ ਖਾ ਜੂ।
ਆਇਆ ਨਿੰਬੂ।
ਤਾਂ ਹੁਣ ਨਾ ਲਈ, ਆਪਾਂ ਲੈਣਾ ਨਹੀਂ, ਕੋਈ ਨਹੀਂ ਲੈਣੀ।
ਖੜਦਾ ਯਾਰ, ਤੇਰੀ ਆ ਫਿਰ ਫਿਰ ਮੈਨੂੰ ਕੱਲ ਮਾਰਾ ਦੀ ਗੱਡੀ ਭਰ ਕੇ।
ਉਹ ਫਿਰ ਉਹੀ ਉਹ ਹੈ ਵੀ ਹੱਥ ਦਾ ਮਾਰ।
ਕੋਈ ਨਹੀਂ,
ਕੋਈ ਨਹੀਂ ਗਾਹਾਂ ਵੇਚਣਾ।
ਘਰੇ ਬਣਾ ਦਿਓ।
ਕੋਈ ਕਿਹਨੂੰ ਫੋਨ ਬਣਾ ਕੇ ਮੰਗਦੇ ਦੇਖ।
ਫੜੋ ਬਰਬਾਦ ਕਰਨਾ।
ਐਡਾ ਦਾ ਟੱਬਰ ਆ ਮੈਂ ਨਹੀਂ।
ਵਾਲੇ ਤੈਨੂੰ ਪਤਾ ਤੂੰ।
ਸਰਸੇ ਵਾਲੇ ਜਾਣਦਾ ਮੈਂ ਤੈਨੂੰ, ਸਰਸੇ ਵਾਲੇ ਖਾੜਦਾ ਤਾਂ ਨਹੀਂ ਸਰਸੇ ਵਾਲੇ।
ਲੈ ਹੈਗੇ ਨੇ ਵਿੱਚ ਟਮਾਟਰ ਲੈ।
ਉਹ ਹੋਣਾ ਨਹੀਂ, ਜੇ ਤਾਂ ਹੋਣਾ ਤਾਂ ਮੈਂ ਤਾਂ ਜਮੇ ਮੈਂ ਤਾਂ ਪਹਿਲੀ ਰਾਹ, ਮੈਂ ਤਾਂ ਪਹਿਲੀ ਰਾਹ ਦੇ।
ਲਿਖਾਈ ਦੀ ਆ ਭੈਣ ਦਾ। ਗੱਡੀ ਕਿੱਥੇ ਕੋਈ ਬੱਕਰਾ ਹਟ
ਉਹ ਜੀ ਲੱਤ ਜੀ ਉਹ ਅਜੇ ਦੀ ਉਹ ਵਾਲਾ ਲੱਤ ਨੂੰ ਕੀ ਹੋ ਗਿਆ ਇਹਦੇ ਨੂੰ?
ਓ ਬਾਈ, ਤੇਰੀ ਭੈਣ ਦਾ ਨਹੀਂ ਹੁਣ ਤੇਰੀ ਭੈਣ।
ਉਹ ਕੀ ਹੋ ਗਿਆ ਹੁਣ?
ਇਹ ਤਾਂ ਹੁਣ ਜਾਮ ਕੰਮ ਮੜਦਾ ਖੜਾ ਯਾਰ, ਫੇਰ ਨਾ ਕਹੀ ਮੈਂ।
ਚੱਲ ਚੰਗਾ, ਲਿਖਾਈ ਲਿਖੂਈ ਕਰ ਲੈ, ਹੋਰ ਕੀ ਯਾਰ।
ਯਾ ਬਾਬੇ ਤੋਂ 5500 ਦਾ।
ਉਹ ਲੈ 500 ਨਾਲ
ਅਰੇ ਭੈਣ
ਉਹ ਬਣਦਾ ਨਹੀਂ 500 ਨਾਲ।
ਕੰਮ ਮੇਰੇ ਸਾਲ
ਉਹ ਨਹੀਂ ਉਹ ਬਣਦਾ ਨਹੀਂ, ਉਹ ਬਣਦਾ ਨਹੀਂ 500 ਨਾਲ, ਉਹ ਨਹੀਂ 500 ਨਾਲ ਜੇ ਬਣਦਾ ਹੁੰਦਾ ਮੈਂ ਜਮੀ ਨਹੀਂ।
ਫਿਰ ਆਇਆ ਕਹੇ ਹੁਣ ਕਿੰਨੇ ਕਰੀਏ ਹੁਣ ਮੈਂ ਹੁਣ ਕਿੰਨੇ ਕਰਾਂ?
ਕਰੇਗਾ ਰਹਿਣ ਦੇ ਫਿਰ।
ਉਹ ਲਵੇ ਲਿਆਓ, ਲਵੇ ਲਿਆਓ।
ਉਹ ਥੋੜਾ ਜਿਹੀ ਲੱਤ ਉਹ ਆ ਉਹਦੀ।
ਇਹ ਕਾਲਾ ਗਾ।
ਆ ਜਿਹੜਾ ਹੈਂਡੀਕੈਪ
ਨਾ ਤੁਹਾਡੀ
ਨਹੀਂ ਹੈਗੀ ਬਈ, ਹਜੇ ਵਿੱਚ ਨਾ ਫਸੀ। ਬੋਲੇ ਨੂੰ
ਪਹਿਲਾਂ ਤੇਰੇ ਵੀ ਸਰੀ ਪਈ
ਨਾ ਤੁਹਾਡੀ ਬਸ ਤੁਹਾਡੀ ਨਾ ਕਰ।
ਫਿਰ ਕੀ ਇਹ ਯਾਰ, ਫਿਰ ਕੱਲ ਨੂੰ ਫਿਰ ਮੈਂ ਕਰ ਲਿਆ, ਫਿਰ ਔਖਾ ਭਰ ਹੋਏਗਾ ਗੱਲ ਕੋਈ ਯਾਰ। ਬੋਲਿਆ ਕੀ ਆ ਯਾਰ, ਸੌਦਾ ਮੈਂ ਕਰਿਆ, ਤੂੰ 500 ਕੱਢੀ ਖੜਾ ਫਿਰ।
ਫੇਰ ਹੀ ਕਿਹਾ।
ਸੌਦਾ ਕਰੋ ਕੀ ਸੁਣ ਸੁਣਾ ਕਰੀਏ, ਹੁਣ ਕੀ ਕਰੀਏ ਅਸੀਂ?
ਓਏ ਹੁਣ ਮੈਂ ਅੜਿਆ ਹੋਇਆ।
ਜਾ ਲੈ ਲੈ ਤੂੰ, ਮੈਂ ਲੈਣਾ ਰਹਿਣ ਦੇ ਤੇ ਲੈ ਲੈਣਾ।
ਲੈ ਵੀ।
ਤੂੰ ਲੈਗਾ ਮੈਂ ਲਊ, ਤੂੰ ਫਿਰ ਹੈ ਉਹ ਜਵਾਕ 500 ਕੱਢੀ ਖੜਾ।
ਮੰਡੀ ਦੇ ਪੈ ਗਿਆ ਝੂਟਾ। ਚੱਲਦੇ ਸੌਦੇ ਚ।
ਕੀ ਕਰੀਏ ਹੁਣ? ਹੁਣ ਤੂੰ ਲੈ ਲੈ ਤੂੰ ਲੈ ਲੈ।
ਹੋਰ।
ਫਿਰ ਕੱਲ ਨੂੰ ਔਖਾ ਭਰਨਾ ਹੋਈ ਤੂੰ।
ਉਹਦੇ ਨਾਲ ਢਿੱਡ ਥੋੜੀ ਭਰਦਾ ਹੁੰਦਾ ਯਾਰ, ਇੱਕ ਗੱਲ 1500।
500 ਕੱਢੀ ਖੜਾ ਲੈ ਕੇ ਤੂੰ ਤੁਹਾਡੀ ਭਿਆ ਕਰ ਫਿਰ ਕੀ ਹੈ ਭਿਆ ਇਹ?
ਨਾ ਤੂੰ ਖੜੇ ਮਗਾ ਵਿੱਚ ਖੜਾ ਯਾਰ।
ਜ਼ਿਆਦਾ ਰੁਪਈਏ ਨੇ।
ਆ ਜਾਓ ਜੀ, ਆ ਜਾਓ।
ਚੱਲ ਕੋਈ ਨਾ। ਚੱਲ ਰੋਜ਼ ਮਿਲਸਾਵੇਂ ਬੰਦੇ ਉੱਤੇ ਬੰਦਾ
ਕਰ ਦੋ ਯਾਰ, ਹੱਥ ਸੌਦਾ ਕਰੋ, ਗੱਲ
ਕੀ ਕਰੀਏ ਸੌਦਾ?
ਤਾਂ ਬੋਲੀ ਤੇ ਬੋਲੀ ਪਾ ਦੇ।
ਤੇਰੀ ਭਿਆ ਇਹ।
ਉਹ ਕੀ ਲਾ
ਰਹਿਣ ਦੇ ਤੂੰ ਲਈ ਹੁਣ।
ਕੱਲਾ ਨਾ ਤੂੰ ਵਿਚਾਰੇ ਕੋ ਖੜਾ ਹੁੰਦਾ।
ਲੈ ਕੱਲ ਨੂੰ ਫਿਰ ਤੂੰ ਸੌਖਾ ਭਰ
ਪਿੰਡ ਦਾ ਕੰਮ ਆ ਇੱਕ ਦਲਾਲ।
ਉਹ ਤੂੰ
ਮੈਂ ਤਾਂ ਦੱਸਿਆ ਤੂੰ ਵੀ ਇੰਨਾ ਲੈ ਕੀ ਹੋ ਗਿਆ ਤੇਰੇ?
ਯਾਰ ਨਹੀਂ।
ਇਹਦਾ ਪਿੰਡ ਦਾ ਦੇਖੋ।
ਉਹ ਫਿਰ ਲੈ ਲਓ ਯਾਰ, ਤੁਸੀਂ ਲੈ ਲਓ ਯਾਰ।
5.5 ਲਾ ਦਾ ਬਾਈ।
ਹਾਂ, ਤੂੰ ਲਾ ਦੇ ਬਾਕੀ ਤੂੰ ਬੋਲ।
800 ਨਹੀਂ ਬੱਕਰਾ।
7.5 ਤੈਨੂੰ
ਪੂਰਾ ਖਾਸਾ ਸਿਆਣਾ ਹੈਗਾ।
ਲਿਖਾਈ ਮੈਂ ਦੇਣਾ ਦੇ ਦੇ, ਨਹੀਂ ਰੁਪਏ 6000 ਦਿੰਦਾ।
ਚੱਕ।
ਹੋ ਗਿਆ
ਲਗੜਾ ਬੱਕਰਾ ਤੇਰਾ।
ਹੋਰ।
ਓਏ ਹੋ ਗਿਆ ਯਾਰ, ਉਹਨੇ ਕਹਿਣਾ ਦੇ ਦੇ, ਦੇ ਦੇ ਦੇ।
ਹੋ ਗਿਆ ਲਿਖਾਈ।
ਓਏ ਲੈ ਪੈਸੇ ਦੇ ਕੋਈ।
ਉਹ ਨਹੀਂ, ਉਹਦਾ ਉਰਲੇ ਪਾਸੇ ਵਾਲਾ ਨਾਲ ਦਾ ਤਾਂ।
ਕੋਈ ਮੈਂ ਬਾਕੀ ਮੈਂ ਪੈਸੇ ਲੈ।
ਉਹ ਕਹਿਤਾ ਉਹਨੇ, ਦੇ ਦੇ। ਮੇਰੀ ਗੱਲ ਸੁਣ ਤਾਂ। ਚੌੜਾ ਨਾ ਹੋ, ਉਹ ਚੌੜਾ ਨਾ ਹੋ, ਦੇ ਦੇਣਾ ਦੇ ਦੇ, ਨਾ ਦੇ ਵੇਚ ਲੈ ਤੇਰਾ ਏਡੀ ਨੂੰ ਵਿਕਦਾ। ਓਏ ਉਹ ਵੀ ਨਹੀਂ ਗਿਣਦਾ, ਉਹ ਗਿਣਦਾ ਨਹੀਂ। ਓਏ ਉਹ ਗਿਣਦਾ ਨਹੀਂ।
ਲੜਾਈ ਹੋ ਬੱਕਰੇ।
ਕਿਹੜਾ ਬੱਕਰਾ?
ਲੈ ਭੈਣ, ਤੁਸੀਂ ਖਾਸਾ ਸਿਆਣਾ।
ਇਹ ਵੀ ਤੇਰੇ ਪਤਾ ਜਿੱਦ ਚ ਪੈਸੇ ਲੱਗੇ, ਤੈਨੂੰ ਸਹੀ ਗੱਲ ਦੱਸਾਂ ਮੈਂ।
ਬਾਈ, ਬਹੁਤ ਜਿੱਦ ਚ ਉਹ ਟਰਿਆ ਉਹਦੇ ਤੇਰੇ ਸਾਹਮਣੇ ਪੰਜਾਬ
ਉਹ ਲੈ ਲੈ ਯਾਰ ਪੈਸੇ।
ਕਿਹੜਾ ਬੱਕਰਾ, ਕਿਹੜਾ?
ਉਹ ਸੀ ਲੰਗੜਾ ਯਾਰ, ਉਹ ਲੰਗੜੇ ਮਾਰ ਕੇ ਤੁਰਦਾ ਡੇਲੀ ਦੇ ਪਿੱਛੇ ਖੜਾ। ਉਰੇ ਆ ਜਾ।
ਫੜੀ।
ਪਿੰਡ ਦਾ ਬੰਦਾ ਤੂੰ ਮੇਰੀ ਫੜ। ਉਹ ਫੜ ਲੈ, ਲੜਾਈ ਹੋ ਗਿਆ। ਉਹ ਮਾਮਾ
ਇਹਨੂੰ ਫੜਾ ਯਾਰ, ਇਹਨੂੰ ਫੜਾ ਇਹਦੇ।
ਲੈ ਮਰਾ।
ਲੱਭੜ ਗਿਆ।
ਕਹਿੰਦਾ 20,000 ਮੁੱਲ ਕਰਦਾ, ਸਵੇਰੇ ਕਰਦਾ ਮੁੱਲ।
ਪਰ ਰੱਖ ਲੈ।
500 ਉਹਨੇ ਪਾਦਾ, 500 ਉਹਨੇ ਪਾਦਾ, ਹੁਣ ਮੰਨੀ ਜਾਂਦੀ ਗੱਲ।
ਉਹ ਰੱਖ ਲੈ ਪੈਸੇ।
ਉਹ ਨਿਬੇੜਾ।
ਤੂੰ ਭੈਣ ਦੀ ਲੈ ਪੈਸੇ ਰੱਖ ਲੈ।
500 ਰੁਪਏ ਪਿੱਛੇ ਰਹਿ ਗਈ ਅੜੀ।
ਓਏ ਪਾਣ ਨੂੰ ਹੁਣ ਤਾਂ ਲਵੀ ਲੱਗ ਗਿਆ ਸੀ।
ਆਹੋ ਫਿਰ।
ਜੇ ਨੁਕਸ ਨਾ ਹੁੰਦਾ।
ਲੰਗੜਾ ਬੱਕਰਾ।
ਜੇ ਬਚ ਨਾ ਹੁੰਦਾ ਫਿਰ ਤਾਂ ਪਵਾ ਦਿੰਦੇ, ਬਚਾ ਉਹਨੇ ਦੇ।
ਇਹਨੇ ਕਹਾ ਕੀ ਹੁੰਦਾ?
ਲਾਉਣੀ ਉਹ ਚਾਹੁੰਦਾ ਕੀ ਕੀ ਤੂੰ ਚਾਹੁੰਦਾ ਨਹੀਂ ਮੈਂ 20,000 ਦੇ ਉਹ ਬੱਕਰੇ ਦੀ ਕੀ ਬਾਤ ਮੈਂ ਸੱਤ ਕਹਿਤਾ।
ਉਹ ਗੱਪ ਮੇਰੀ ਗੱਪ।
ਲੱਤ ਨੂੰ ਕੀ ਹੋ ਗਿਆ ਸੀ?
ਲੱਤ ਬਾਜੂ ਨਿਕਲ ਗਿਆ ਉਹਦਾ।
ਬਾਜੂ ਨਿਕਲ ਗਿਆ, 2-2 ਸਾਲ ਦੇ ਬੱਕਰੇ ਹੋਣਗੇ ਨਾ।
ਚਲੋ ਤਾਂ ਚੜ ਜੂਗਾ।
ਫੜਾ ਮੈਨੂੰ ਸਾਈ 20-20 ਹਜ਼ਾਰ ਦੀ।
ਹਾਂ।
ਸਹੀ ਕਾ ਗੱਲ।
30-30 ਖੱਸੀ ਬੱਕਰੇ।
ਕਹਿੰਦੇ ਪਿੱਛੇ ਯਾਰ ਆ ਵੀ ਬੰਦਾ ਮਿਲਣ ਵਰਤਣ ਵਾਲਾ ਤੈਨੂੰ ਕੋਈ।
ਇਹ ਲੜਾਈ ਕਰਾ ਲੈ ਮੇਰਾ ਬੱਕਰੇ, ਲੜਾਈ ਹੋਊ ਭਾਂ ਜੋ ਵੀ ਆਦਾ।
ਵੀਡੀਓ ਧਨੌਲਾ ਮੰਡੀ ਹਰ ਬੁੱਧਵਾਰ ਹੈ।
ਸਹੀ ਹੁੰਦਾ, ਜੇ ਸਹੀ ਹੁੰਦਾ ਮੈਂ ਤੈਨੂੰ ਆਪ ਹੀ 5-400 ਮੈਂ ਪਾ ਦਿੰਦਾ। ਹੁਣ ਨੁਕਸ ਵੀ ਹੈ।
ਸਹੀ ਗੱਲ ਆ।
ਜਾਂ ਫੜਾਓ ਪੈਸੇ ਯਾਰ।
ਲੈ ਫੜਾ ਯਾਰ, ਪਰਚੀ ਕਰਾ ਯਾਰ। ਇਹ ਪਰ ਕੋਈ ਨਹੀਂ ਕਰੀਦਾ ਹੁੰਦਾ, ਸਵੇਰੇ ਤੇਰੀ ਚੀਜ਼ ਵਿਕਦੀ ਹੈ।
ਯਾਰ ਨਹੀਂ, ਉਹਨੇ 10 ਰੁਪਏ ਉਹਨੇ ਕੱਢ ਲਿਆ ਕਿ ਤੂੰ ਕਰਦਾ ਹੋਗਾ ਮਾੜਾ ਜਿਹਾ।
ਉਹਨੂੰ ਲੈ ਲੈਣ ਦੇ।
ਕੱਢਿਆ ਤਾਂ ਉਹਨੇ ਕਿਹੜਾ ਮੈਨੂੰ ਸਾਰੇ ਰਕਮ ਫੜਾ ਦੀ ਗੱਡ ਕੇ ਵੀ ਭਾਈ ਮੇਰਾ ਹੋ ਗਿਆ।
ਪੱਕਾ ਦਾ ਬੰਦਾ ਹੋ ਜਾਂਦਾ ਨਾ। ਉਹ ਪੱਕੇ ਬਈ ਐ ਨਹੀਂ ਗਾ ਬਾਈ।
ਮੈਂ ਗੱਲ ਸਹੀ
ਬਾਬਾ ਮੇਰਾ ਉਹ ਚੱਲ ਰਿਹਾ ਹੈਗਾ।
ਚੱਲ ਰਿਹਾ ਫਿਰ ਉਹਦੀ ਗਲਤੀ ਹੈ ਜਿਹੜਾ ਕਰਾ ਕਰਦਾ।
ਇਹਦੇ ਵਿਚਾਰੇ ਦੀ ਕੋਈ ਗਲਤੀ ਨਹੀਂ, ਗਲਤੀ ਉਹਦੀ ਹੈ, ਇਹਦੀ ਕੀ ਗਲਤੀ ਵਿਚਾਰੇ ਦੀ?
ਉਹ ਸੌਦਾ ਚੱਲੀ ਜਾਂਦਾ।
ਫਿਰ ਉਹੀ ਗੱਲ ਆ ਨਾ, ਉਹਦਾ ਜਿਹੜਾ ਕਰਦਾ ਉਹਦੀ ਗੱਲ
ਸਾਡੀ ਤਾਂ ਜਿਹੜੀ ਝੋਲੀ ਆ ਭੈਣ ਦੀ ਨਾਲ ਚ ਕੁਝ ਨਾ ਬਚੇ ਅੱਜ ਸਹੀ ਵੀ ਆਊ।
ਨਾ ਨਾ, ਮੈਂ ਲਿਖਾਈ ਮੈਂ ਲੈਂਦੇ ਨਹੀਂ ਹੈਗਾ।
ਮੈਂ ਦੇ ਦੂੰ।
ਲੈ ਜਾ, ਲੈ ਜਾ, ਲੈ ਜਾ,
ਆ ਮੈਂ ਦੇ ਦੂੰ ਰੋਡ ਤੋਂ।
ਮੈਂ ਨਹੀਂ ਦੇ, ਮੈਂ ਲਿਖਾਈ ਮੇਰੇ ਫੇਰੇ ਖੜੇ ਨੇ, ਆਪਾਂ ਲੈਂਦੀ ਨਹੀਂ।
ਆਪਦੀ ਕਰਦੇ ਯਾਰ, ਪਰੇ ਨਿਬੇੜ ਯਾਰ, ਆਪਦੀ ਆਪਦੀ ਹੋ ਗਈ ਯਾਰ,
ਨਿਬੇੜ। ਪਹਿਲਾਂ ਵੀ ਆਪੋ ਆਪਦੀ ਸੀ, ਸੇਤ ਪਹਿਲਾਂ ਵੀ ਆਪੋ
ਲੜਾਈ ਕਰਾਏਗਾ ਭੈਣ ਉਹ ਲਿਖਾਈ।
ਕਾਹਨੂੰ ਯਾਰ, ਉਹ ਤੂੰ ਨੇਲ ਕਾਹਨੂੰ?
ਯਾਰ ਚੱਲ ਛੇ ਚ ਲਿਖਾਈ ਕਰਾਊਗਾ ਉਹ।
ਸੇਤ ਤਾਂ ਕਹੀ ਜਾਂਦੇ ਨੇ ਉਹ, ਕੌਣ? ਸੇਤ ਤਾਂ ਕਹੀ ਜਾਂਦੇ ਨੇ।
ਚਲੋ 200 ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਚੱਲ ਲਿਖਾਈ ਕਰਾ ਦੂ ਯਾਰ।
ਨਹੀਂ, ਮੈਂ ਲੈਂਦੀ ਨਹੀਂ, ਉਹ ਕਾਹਨੂੰ ਐਵੇਂ ਉਹ ਵਿਚਾਰਾ ਉਹਦੀ ਪੇ ਪਰੇ ਹਟ ਗਿਆ, ਉਹਨੇ ਕੱਢ ਕੇ 500 ਰੁਪਏ ਫੜਾ ਦਿੱਤੇ ਥੋੜੀ ਐ ਥੋੜਾ ਹੁੰਦਾ ਭੋਲੇ।
ਯਾਰ ਛੇ ਚ ਲਿਖਾਈ ਕਰਾ ਦੂ ਚੱਲ ਫਿਰ ਬਸ। ਛੇ ਚ ਲਿਖਾਈ ਕਰਾ ਦੂ ਬਸ, ਚੱਲ ਖਤਮ। ਲੈਂਦਾ ਨਹੀਂ ਹੁਣ ਤਾਂ ਕਹਿੰਦਾ।
ਲੜਾਈ ਦਾ
ਕਰੇ ਕੀ ਆ, ਕਿਹੜੇ ਕੀ ਵਜਨ ਬਾਈ, ਵਜਨ ਦੇਖ ਲੈ।
ਲਿਖਾਈ ਪੁੱਛਣਾ ਮੈਂ।
ਕੀ ਵਜਨ ਦੇਖ ਲੈ ਤੂੰ ਜਰਾ ਕਮਾਲ ਹੋਰ ਦੱਸ ਕੀ ਵਜਨ, 10 ਕਿਲੋ ਵਜਨ ਕੀ।
ਆਇਆ ਬੱਕਰਾ ਗਾ ਆਹ ਵਾਲਾ ਥੋੜੀ ਲੱਤ 'ਚ ਥੋੜਾ ਜਿਹਾ ਹੋਇਆ। ਹਾਂ, ਬੜਾ ਬੱਕਰਾ ਜੀ ਹੋ ਜਾਂਦਾ ਹੈਗਾ। ਉਹ ਥੋੜਾ ਜਿਹਾ ਉਹਦਾ ਪੱਟ ਲੈ ਗਿਆ, ਉਤਰਿਆ ਹੋਇਆ ਉਹਦਾ।
ਬੱਕਰਾ ਤਾਂ ਵਧੀਆ ਕਰਾ, ਬਾਜੂ ਨਿਕਲਿਆ।
ਥੋੜਾ ਜਿਹਾ ਬਾਜੂ ਨਿਕਲਿਆ ਹੋਇਆ ਜੀ ਉਹਦਾ, ਹੋ ਜੂ ਸੈੱਟ, ਕੋਈ ਗੱਲ ਨਹੀਂ। ਤੇ ਇੱਧਰ ਹੋ ਰਿਹਾ ਸੌਦਾ ਬੱਕਰੇ ਦਾ।
ਉਹ ਚੱਲ ਲਿਖਾਈ ਕਰ ਲੈ ਯਾਰ, ਸੇਠ ਕੁਝ ਨਹੀਂ ਹੁੰਦਾ, ਕਰ ਲੈ, ਕੁਝ ਨਹੀਂ ਹੁੰਦਾ ਯਾਰ। ਫੜਾ ਪੈਸੇ ਉਹਨੂੰ ਯਾਰ।
ਇਹੋ ਜਿਹਾ ਉਹ ਨਹੀਂ ਕਰਦਾ ਹੁੰਦਾ ਬਾਪਾ ਭੈਣ ਚੋਦ।
ਬਾਈ ਨੇ ਸਾਨੂੰ ਤਾਂ ਉੱਥੇ ਲਿਖਾਈ ਇਹ ਕਰਾਊ ਯਾਰ ਸੇਠ ਆਪੀ। ਫੜਾ ਪੈਸੇ ਯਾਰ।
ਹੋਰ ਕਿੱਥੇ ਜਾਊਗਾ?
ਫੜਾ ਫੜਾ। ਹੁਣ ਤੇਰੇ ਡਾਂਗਾਂ ਪੈਣਗੀਆਂ ਓਏ। ਹਾਂ, ਤੈਨੂੰ ਹੁਣ ਗੱਲ ਦੱਸਤੀ, ਤੂੰ ਚੰਬੜੀ ਥੋੜਾ ਭੈਣ ਦਾ ਸਾਰੀ ਮੰਡੀ ਚੋਂ ਕੱਲੀ
ਗਾਂ ਵੇਚਣਾ ਹੁੰਦਾ, ਕਚੀਰਾ ਨਹੀਂ ਕਰਦੇ ਹੁੰਦੇ। ਸੌਦਾ ਕਰੇ ਖੁਸ਼ ਹੋ ਕੇ।
ਬਸ ਗੱਲ ਖਤਮ ਹੈ।
ਆਹ ਦੇਖੋ, ਦੇਖ ਕੇ ਗਿਣ ਲੈ।
ਇਹਨਾਂ ਨੇ ਮੇਰੀ ਸੁੱਤ ਮਾਰਤੀ ਯਾਰ, ਕਿਆ ਹੋ ਗਿਆ?
ਚਾਰ ਹੋ ਗਿਆ, ਉਹ ਵੀਡੀਓ ਬਣੀ ਜਾਂਦੀ ਆ।
ਪੰਜ।
ਅੱਛਾ, ਦੁਬਾਰੇ ਗਿਣ ਲੈ।
ਪੰਜ।
ਆ ਗਿਣ ਲੈ, ਦੁਬਾਰੇ ਗਿਣ ਲੈ, ਫੜਾ ਦੇ।
ਦੁਬਾਰੇ ਗਿਣ।
ਸਾਡੇ ਮੈਂ ਤੇਰੇ ਲੈ ਕੇ ਭਾਈ ਮੈਂ ਜਾ ਭਾਈ ਜਾ।
ਪਤਾ ਕੋਈ ਨਹੀਂ ਹੈਗਾ।
ਮੰਦੇ ਹੀ ਚੱਲਦਾ ਹੈਗਾ।
ਤੇ ਮੌਜ ਕਰ।
ਬਸ ਠੀਕ ਹੈ, ਬਸ ਲਿਖਾਈ ਇਹ ਕਰਾਊਗਾ ਆਪੀ। ਫੜਾ ਬੱਕਰਾ।
ਲੈ ਹੁਣ ਮੇਰੀ ਬੋਣੀ ਉੱਥੇ ਕਰੋ ਬਲਾ।
ਕਰ ਦੇ ਜਾ ਚੱਕ, ਚੱਲ ਤੂੰ ਲੈ।
ਮੇਰੇ ਹੱਥ ਨਾਲ ਮੇਰਾ ਮੰਗਦਾ।
ਤੂੰ ਲੈ ਜਿੱਥੇ ਲੈਣਾ ਸੌ ਕਦੇ।
ਲੈ ਲਾ ਬੱਤੀ ਬਣਾ ਕੇ। ਆ 200 ਦੇ 100 ਫੜ ਲੈ।
ਚੱਕ।
ਚਲੋ ਲਿਖਾਈ ਕਰਾ ਦੇ।
ਚੱਲ ਕਰਾਓ।
ਉਹ ਕਿਵੇਂ ਹੋ ਗਿਆ ਹੁਣ ਸੌਦਾ? ਉਵੇਂ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤਾਏ ਕਰਕੇ ਦੇਤਾ।
ਤਾਹੇ ਦੀ ਤਾਂ 3 ਘੰਟੇ।
ਇਹ ਸੌਦੇ ਸੂਦੇ ਸਾਡੇ ਕਰਾਉਂਦਾ ਰਿਹਾ।
200 ਦਾ ਉਹਨੇ ਪਾਇਆ।
ਚਲ ਐ ਤਾਂ ਹੁੰਦਾ ਹੀ ਰਹਿੰਦਾ। ਚੱਲ ਤੂੰ ਆਖੇ ਤਾਂ ਲੱਗ ਗਿਆ।
ਅੱਜ ਅਸੀਂ 500 ਘਟ ਗਏ, ਇਹਨੇ ਕੱਲ ਨੂੰ ਐਨ ਸਾਨੂੰ ਤੁੰਬੇ ਵਾਲੀ 5000 ਬਣਾ।
ਠੀਕ ਹੈ।
ਇਹਦੀ ਮੰਨੀ ਬਹੁਤ ਆ ਤਾਂ।
3 ਘੰਟੇ ਹੋ ਗਏ ਮਿੰਨਤਾਂ ਕਰਾਉਂਦੇ ਤੂੰ।
ਕੁਝ ਨਹੀਂ ਗਾ, ਮੰਨ ਤਾਂ ਗਿਆ ਨਾ।
ਚਾਚੇ ਦੀ ਮੰਨੀ ਤਾਂ ਇਹ ਤਾਂ ਮੰਨੀ ਨਹੀਂ।
ਪਿਛਲੀ ਮੰਡੀ ਤੇ ਤੇਰੀਆਂ ਮਿੰਨਤਾਂ ਕਰੀ ਜਾਂਦਾ।
ਬੋਣੀ ਤਾਂ ਹੋ ਗਈ, ਮੰਡੀ ਦਾ ਚੱਲ ਪੂ।
ਇਹੀ ਕਰਾਊ ਹੁਣ।
ਲੈ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ।
ਓਏ, ਓ ਬੱਕਰੇ ਉਹ ਰੱਤਾ ਖਾਈ ਜਾਂਦੇ, ਬੱਕਰੇ ਮੋੜ ਲੈ।
ਜੂਸ ਹੈ ਜੀ ਗੰਨੇ ਦਾ। ਚੱਲ ਰਿਹਾ ਪੂਰਾ ਜ਼ੋਰਾਂ ਸ਼ੋਰਾਂ ਤੇ। ਆਹ ਦੇਖੋ ਬੱਕਰੀਆਂ ਘੈਂਟ ਘੈਂਟ। ਇੱਧਰ ਚੈੱਕ ਕਰ ਲਓ, ਇੱਧਰ ਚੈੱਕ ਕਰ ਲਓ। ਇੱਧਰ ਥੋੜ੍ਹਾ ਜਿਹਾ ਠੰਡਾ ਮਾਹੌਲ ਆ। ਇੱਧਰ ਖਾਣ ਪੀਣ ਨੂੰ ਪੂਰਾ ਵਧੀਆ ਮਾਹੌਲ ਆ। ਆਹ ਦੇਖ ਲਓ ਜੀ। ਇਹ ਆ ਧਨੌਲਾ ਬੱਕਰੀ ਮੰਡੀ, ਜਰੂਰ ਪਹੁੰਚੋ ਸਾਰੇ, ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ। ਜਿਹੜਾ ਬਾਈ ਬੱਕਰੀਆਂ 'ਚ ਇੰਟਰਸਟ ਰੱਖਦਾ, ਇਹ ਵੀਡੀਓ ਜਰੂਰ ਦੇਖੋ। ਸੋਹਣੀਆਂ ਸੋਹਣੀਆਂ ਬੱਕਰੀਆਂ ਤੁਹਾਨੂੰ ਇੱਥੇ ਮਿਲਣਗੀਆਂ। ਕਿਸੇ ਮੁੱਲ ਦੀ ਤੁਸੀਂ ਬੱਕਰੀ ਇੱਥੇ ਲੈ ਸਕਦੇ ਹੋਗੇ। 5000, 6000, 7000, 10,000, 25,000, ਜਿੰਨੇ ਮਰਜ਼ੀ ਮੁੱਲ ਦੀ ਤੁਸੀਂ ਇੱਥੇ ਬੱਕਰੀ ਬੱਕਰਾ ਲੈ ਸਕਦੇ ਹੋ। ਤੇ ਆਹ ਦੇਖੋ, ਪੂਰੀਆਂ ਘੈਂਟ ਘੈਂਟ ਤੁਹਾਨੂੰ ਇੱਥੇ ਜਾਨਵਰ ਮਿਲਣਗੇ। ਤੇ ਮੰਡੀ ਚੱਲ ਰਹੀ ਹੈਗੀ ਪੂਰੀ ਜ਼ੋਰਾਂ ਸ਼ੋਰਾਂ ਤੇ, ਸੌਦੇ ਹੋ ਰਹੇ ਹੈਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ। ਧੰਨਵਾਦ ਆ ਸਾਰਿਆਂ ਦਾ, ਵੀਡੀਓ ਕਰ ਦਿਓ ਸ਼ੇਅਰ ਜੀ। ਲਾਈਤੇ।